ਸਤਿ ਸ੍ਰੀ ਅਕਾਲ ਹੈ ਬਈ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਜਿਹੜੀਆਂ ਸਕੂਲ ਆਫ ਐਮੀਨੈਂਸ ਦੀਆਂ ਬੱਚਿਆਂ ਦੀ rejistration ਹੋਣ ਲੱਗ ਰਹੀ ਹੈ ਪੇਪਰ ਵਾਸਤੇ, ਐਡਮਿਸ਼ਨ ਵਾਸਤੇ, ਤੇ ਉਹਦੀ rejistration ਹੈ ਜਿਹੜੀ ਉਹ ਆਪਾਂ ਮੋਬਾਈਲ ਤੋਂ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦਾ ਗੂਗਲ ਕ੍ਰੋਮ 'ਚ ਜਾਣਾ ਤੇ ਉਸ ਤੋਂ ਬਾਅਦ ਤੁਸੀਂ ਇੱਥੇ ਜਿੱਥੇ ਆਪਾਂ ਐਡਰੈਸ ਭਰਦੇ ਹੁੰਦੇ ਹਾਂ, ਇੱਥੇ ਐਸ ਓ ਈ ਪੰਜਾਬ ਭਰ ਦਿਓ। ਐਸ ਓ ਈ ਪੰਜਾਬ ਭਰੋਗੇ ਤਾਂ ਉਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਉਹ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਊਗੀ ਤੇ ਉਸ 'ਤੇ ਤੁਸੀਂ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਜਿਹੜਾ ਉਹ ਤੁਹਾਡੇ ਸਾਹਮਣੇ ਖੁੱਲ੍ਹ ਜੂਗਾ। ਇੱਥੇ ਸਾਰੀ ਡਿਟੇਲ ਦਿੱਤੀ ਹੋਈ ਹੈ ਪੋਸਟਾਂ ਦੀ, ਕਿੰਨੀਆਂ ਪੋਸਟਾਂ ਨੇ, ਕਦੋਂ ਤੁਹਾਡਾ ਪੇਪਰ ਹੋਣਾ। ਜਿਵੇਂ ਨੌਵੀਂ ਵਾਲਿਆਂ ਦਾ ਪੇਪਰ ਹੈ, ਜਿਹੜੇ ਬੱਚਿਆਂ ਨੇ ਨੌਵੀਂ ਕਲਾਸ 'ਚ ਐਡਮਿਸ਼ਨ ਲੈਣੀ ਹੈ ਉਹਨਾਂ ਦਾ ਪੇਪਰ ਸੋਲਾਂ ਮਾਰਚ ਦਾ, ਜਿਨ੍ਹਾਂ ਨੇ ਗਿਆਰ੍ਹਵੀਂ 'ਚ ਐਡਮਿਸ਼ਨ ਲੈਣੀ ਹੈ ਉਹਨਾਂ ਦਾ ਹੈਗਾ ਪੇਪਰ ਛੇ ਅਪ੍ਰੈਲ ਦਾ। ਅਤੇ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਸਾਰੀ ਡਿਟੇਲ ਹੈ ਜਿਹੜੀ ਉਹ ਪੜ੍ਹ ਲੈਣੀ ਹੈ, ਨੋਟੀਫਿਕੇਸ਼ਨ ਚੰਗੀ ਤਰ੍ਹਾਂ ਪੜ੍ਹ ਲਿਓ। ਹੁਣ ਆਪਾਂ rejistration ਵੱਲ ਚੱਲਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਥੇ ਦੇਖੋ ਲਿਖਿਆ ਹੋਇਆ rejistration. ਇਸ rejistration 'ਤੇ ਤੁਸੀਂ ਕਲਿੱਕ ਕਰੋਗੇ। ਜਦੋਂ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਊਗਾ। ਸਭ ਤੋਂ ਪਹਿਲਾਂ ਤੁਸੀਂ ਇੱਥੇ ਕਲਾਸ ਸਿਲੈਕਟ ਕਰਨੀ ਹੈ, ਤੁਸੀਂ ਨਾਈਨਥ 'ਚ ਐਡਮਿਸ਼ਨ ਲੈਣੀ ਹੈ ਜਾਂ ਇਲੈਵਨਥ 'ਚ, ਜਿਹੜੀ ਵੀ ਕਲਾਸ 'ਚ ਤੁਸੀਂ ਐਡਮਿਸ਼ਨ ਲੈਣੀ ਹੋਈ ਉਹ ਇੱਥੇ ਭਰ ਦਿਓ। ਉਸ ਤੋਂ ਬਾਅਦ ਤੁਸੀਂ ਹੁਣ ਕਿਹੜੇ ਜਿਹੜੀ ਵੀ ਕਲਾਸ 'ਚ ਪੜ੍ਹ ਰਹੇ ਹੋ ਉੱਥੇ ਬੋਰਡ ਕਿਹੜਾ ਤੁਹਾਡਾ, C B S E board ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਜਿਹੜਾ ਵੀ ਬੋਰਡ ਹੈਗਾ ਉਹ ਸਿਲੈਕਟ ਕਰ ਦਿਓ। ਜਦੋਂ ਤੁਸੀਂ C B S E board select ਕਰੋਗੇ ਤਾਂ ਇੱਥੇ ਯੂਡਾਈਸ ਨੰਬਰ ਮੰਗੂਗਾ ਉਹ, ਯੂਡਾਈਸ ਕੋਡ। ਜੇ ਤੁਹਾਨੂੰ ਯੂਡਾਈਸ ਕੋਡ ਪਤਾ ਠੀਕ ਹੈ, ਨਹੀਂ ਪਤਾ ਤਾਂ ਕੋਈ ਨਾ, ਇੱਥੇ ਕਲਿੱਕ ਕਰ ਲਿਓ, click here to search UDISE code. ਇਸ 'ਤੇ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਖੁੱਲੂਗਾ। ਤੁਸੀਂ ਸਰਚ ਬਾਏ ਪਿੰਨ ਕੋਡ 'ਤੇ ਕਲਿੱਕ ਕਰਿਓ। ਇੱਥੇ ਆਪਣਾ ਛੇ ਅੱਖਰਾਂ ਦਾ ਪਿੰਨ ਕੋਡ ਭਰ ਲਿਓ। ਆਪਣਾ ਹਰੇਕ ਦਾ ਛੇ ਅੱਖਰਾਂ ਦੇ ਪਿੰਨ ਕੋਡ ਹੁੰਦਾ। ਪਿੰਨ ਕੋਡ ਭਰਨ ਤੋਂ ਬਾਅਦ ਇਹ ਕੈਪਚਾ ਭਰ ਲਿਓ ਅਤੇ ਉਸ ਤੋਂ ਬਾਅਦ ਕੀ ਹੋਊਗਾ, ਅਤੇ ਇੱਥੇ ਨਾ ਇੱਕ ਡਿਟੇਲ ਖੁੱਲ੍ਹ ਕੇ ਆ ਜਾਊਗੀ ਪੂਰੀ। ਉਸ ਡਿਟੇਲ 'ਚ ਤੁਹਾਡੇ ਉਸ ਪਿੰਨ ਕੋਡ 'ਤੇ ਜਿੰਨੇ ਵੀ ਸਕੂਲ ਹੋਣਗੇ ਉਹ ਸਾਰੇ ਸਕੂਲ ਇੱਥੇ ਆ ਜਾਣਗੇ। ਤੁਸੀਂ ਜਿਹੜੇ ਵੀ ਸਕੂਲ 'ਚ ਪੜ੍ਹਦੇ ਹੋ, ਉਹ ਸਕੂਲ ਜਿਹੜੇ ਵੀ ਸ਼ਹਿਰ 'ਚ ਜਾਂ ਪਿੰਡ 'ਚ ਹੈਗਾ, ਉਸ ਦਾ ਤੁਸੀਂ ਨਾਮ ਭਰ ਲਿਓ, ਪਿੰਡ ਦਾ ਜਾਂ ਸ਼ਹਿਰ ਦਾ। ਉਸ ਤੋਂ ਬਾਅਦ ਇੱਥੇ ਉਹ ਪਿੰਡ 'ਚ ਜਿੰਨੇ ਵੀ ਸਕੂਲ ਹੈਗੇ ਨੇ ਸਾਰੇ ਇੱਥੇ ਆ ਜਾਣਗੇ ਅਤੇ ਇਹ ਸਕੂਲਾਂ ਦੇ ਮੂਹਰੇ ਯੂਡਾਈਸ ਕੋਡ ਲਿਖਿਆ ਪਿਆ। ਇਹ ਦੇਖੋ ਜਿਵੇਂ ਇੱਥੇ ਲਿਖਿਆ ਹੋਇਆ ਆ ਗਿਆ, ਇਸ ਨੂੰ ਕਾਪੀ ਕਰ ਲਿਓ। ਕਾਪੀ ਕਰਕੇ ਦੁਬਾਰੇ ਫਿਰ ਉਸੇ ਵਿੰਡੇ 'ਤੇ ਚਲੇ ਜਾਇਓ ਤੁਸੀਂ ਅਤੇ ਉਹਨੂੰ ਜਦੋਂ ਆਪਾਂ ਇੱਥੇ ਭਰਾਂਗੇ ਤਾਂ ਇੱਥੇ ਫੈਚ ਕਰਿਓ। ਆਹ ਦੇਖੋ, ਸਕੂਲ ਦੀ ਡਿਟੇਲ ਆਟੋਮੈਟਿਕ ਇਹਨੇ ਫੈਚ ਕਰ ਲੈਣੀ ਹੈ। ਇਸ ਤੋਂ ਬਾਅਦ ਅੱਗੇ ਆਪਾਂ ਕੈਂਡੀਡੇਟ ਨੇਮ ਭਰਨਾ। ਨੇਮ ਜਿਹੜਾ ਤੁਸੀਂ ਭਰਨਾ ਉਹ ਕੈਪੀਟਲ ਲੈਟਰ 'ਚ ਰੱਖਿਓ, ਸਮਾਲ ਲੈਟਰ ਨਾ ਹੋਣ, ਇਹ ਗੱਲ ਦਾ ਧਿਆਨ ਰੱਖਿਓ। ਨੇਮ ਭਰ ਲਿਆ ਆਪਾਂ। ਨੇਮ ਤੋਂ ਬਾਅਦ date of birth. Date of birth ਜਿੰਨੀ ਵੀ ਤੁਹਾਡੀ ਡੇਟ ਬੱਚੇ ਦੀ ਡੇਟ ਆਫ ਬਰਥ ਹੋਈ, ਤੁਸੀਂ ਉਹ ਡੇਟ ਆਫ ਬਰਥ ਇੱਥੇ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਜੈਂਡਰ ਸਿਲੈਕਟ ਕਰਨਾ, ਮੇਲ ਫੀਮੇਲ ਜੋ ਵੀ ਹੈ ਬੱਚਾ ਉਹ ਸਿਲੈਕਟ ਕਰ ਲਿਓ। ਸਕੂਲ ਆਫ ਐਮੀਨੈਂਸ 'ਤੇ ਸਿਲੈਕਟ ਕਰ ਲਿਓ। ਉਸ ਤੋਂ ਬਾਅਦ ਇੱਕ ਧਿਆਨ ਦੇਣ ਯੋਗ ਗੱਲ, ਅੱਗੇ ਇਹਨਾਂ ਨੇ ਦੋ ਚੀਜ਼ਾਂ ਪੁੱਛੀਆਂ ਨੇ, ਇੱਕ ਮੇਲ I D ਅਤੇ ਮੋਬਾਇਲ ਨੰਬਰ। ਇਹ ਬਿਲਕੁਲ ਧਿਆਨ ਨਾਲ ਭਰਿਓ ਕਿਉਂਕਿ ਇਸੇ 'ਤੇ ਤੁਹਾਡਾ rejistration ਨੰਬਰ ਆਉਣਾ। ਤਾਂ ਹੁਣ ਆਪਾਂ ਜਦੋਂ ਸਭ ਤੋਂ ਪਹਿਲਾਂ ਮੇਲ I D ਭਰਦੇ ਹਾਂ, ਇਸ ਤਰ੍ਹਾਂ ਤੁਸੀਂ ਆਪਣਾ ਮੋਬਾਇਲ ਨੰਬਰ ਅਤੇ ਮੇਲ I D ਭਰ ਲੈਣੀ ਹੈ। ਉਸ ਤੋਂ ਬਾਅਦ rejistration 'ਤੇ ਕਲਿੱਕ ਕਰ ਦਿਓ। ਜਦੋਂ ਤੁਸੀਂ rejistration 'ਤੇ ਕਲਿੱਕ ਕਰੋਗੇ ਤਾਂ ਇੱਕ ਓ ਟੀ ਪੀ ਜਾਊਗਾ, ਤੁਹਾਡੇ ਮੋਬਾਇਲ ਨੰਬਰ 'ਤੇ ਵੀ ਜਾਊਗਾ ਉਹ, ਮੇਲ I D 'ਤੇ ਵੀ ਜਾਊਗਾ। ਉਹ ਓ ਟੀ ਪੀ ਨੂੰ ਇੱਥੇ ਭਰ ਦਿਓ। ਇੱਥੇ ਲਿਖਿਆ ਪਿਆ ਜਿੱਥੇ ਐਂਟਰ ਓ ਟੀ ਪੀ, ਤੁਸੀਂ ਓ ਟੀ ਪੀ ਨੂੰ ਇੱਥੇ ਫਿਲ ਕਰੋਗੇ।
ਜਿਵੇਂ ਤੁਸੀਂ ਇੱਥੇ O T P fill ਕਰੋਗੇ, ਇਹਨੂੰ ਸਬਮਿਟ ਕਰ ਦਿਓ। ਸਬਮਿਟ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਖੁੱਲੂਗਾ। ਇੱਥੇ ਤੁਹਾਡਾ ਐਪਲੀਕੇਸ਼ਨ ਨੰਬਰ ਲਿਖਿਆ ਹੋਇਆ ਹੋਊਗਾ, ਇਸ ਨੂੰ ਤੁਸੀਂ ਨੋਟ ਕਰ ਲੈਣਾ ਇੱਕ ਕਾਪੀ 'ਤੇ। ਡੇਟ ਆਫ ਬਰਥ ਹੋਊ, ਇਸ ਨੂੰ ਓਕੇ ਕਰ ਦਿਓ, ਚਾਹੇ ਪ੍ਰਿੰਟ ਕਰ ਲਿਓ। ਪ੍ਰਿੰਟ ਕਰੋਗੇ ਤਾਂ ਸੇਵ ਹੋ ਜਾਊਗਾ, ਓਕੇ ਕਰੋਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਖੁੱਲ੍ਹ ਜਾਊਗਾ। ਇੱਥੇ ਤੁਸੀਂ ਕੀ ਕਰਨਾ, ਆਪਣਾ rejistration ਨੰਬਰ ਭਰ ਦੇਣਾ ਅਤੇ ਡੇਟ ਆਫ ਬਰਥ, ਜਿੰਨੀ ਵੀ ਤੁਸੀਂ ਡੇਟ ਆਫ ਬਰਥ ਫਿਲ ਕਰੀ ਸੀ, ਇਹ ਹੈਗੀ ਹੈ ਤੁਹਾਡੀ। ਅਤੇ ਇਸ ਤਰ੍ਹਾਂ ਤੁਸੀਂ ਜਦੋਂ ਇਸ ਤਰ੍ਹਾਂ ਤੁਸੀਂ ਜਦੋਂ ਐਪਲੀਕੇਸ਼ਨ ਨੰਬਰ 'ਤੇ ਡੇਟ ਆਫ ਬਰਥ ਭਰ ਦੋਗੇ ਤਾਂ ਲੌਗਇਨ 'ਤੇ ਕਲਿੱਕ ਕਰਿਓ। ਲੌਗਇਨ 'ਤੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਜੂਗਾ। ਤੁਸੀਂ ਇੱਥੇ ਕਲਿੱਕ ਕਰਨਾ ਐਡਿਟ ਵਿਊ ਡਿਟੇਲ 'ਤੇ। ਤੁਸੀਂ ਜਦੋਂ ਇਸ 'ਤੇ ਕਲਿੱਕ ਕਰੋਗੇ ਤਾਂ ਇਹ ਡਿਟੇਲ ਤੁਹਾਡੇ ਸਾਹਮਣੇ ਆ ਜਾਣਗੀਆਂ। ਇਹਨੂੰ ਦੇਖ ਲਿਓ ਵੀ ਸਹੀ ਨੇ, ਕਰੈਕਟ ਨੇ। ਕਰੈਕਟ ਨੇ ਤਾਂ ਓਕੇ ਕਰ ਦਿਓ, ਤਾਂ ਤੁਸੀਂ ਆਪਾਂ ਨੈਕਸਟ 'ਤੇ ਜਾਵਾਂਗੇ। ਨਹੀਂ ਕਰੈਕਟ ਤਾਂ ਕਰੈਕਟ ਕਰ ਲਿਓ। ਜੇ ਸਾਰਾ ਕੁਛ ਕਰੈਕਟ ਹੋਇਆ ਤਾਂ ਆਹ ਨੈਕਸਟ ਲਿਖਿਆ ਪਿਆ, ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ। ਇਸ ਤਰ੍ਹਾਂ ਦਾ ਇੰਟਰਫੇਸ ਖੁੱਲੂਗਾ। ਇਹਦੇ 'ਚ ਤੁਸੀਂ ਆਪਣਾ father name, mother name, Aadhaar card number, category, address, district ਅਤੇ ਤਹਿਸੀਲ ਧਿਆਨ ਨਾਲ ਭਰਿਓ। ਕੋਈ ਵੀ ਇਹ 'ਚ ਗਲਤੀ ਨਹੀਂ ਹੋਣੀ ਚਾਹੀਦੀ, ਖਾਸ ਕਰ ਜਦੋਂ ਆਪਾਂ ਮਦਰ ਨੇਮ, ਫਾਦਰ ਨੇਮ ਅਤੇ ਆਧਾਰ ਕਾਰਡ ਨੰਬਰ ਭਰਦੇ ਹਾਂ। ਇੱਥੇ ਤੁਸੀਂ ਜਿਹੜੀ ਵੀ ਡਿਟੇਲ ਭਰਨੀ ਹੈ, ਸਾਰੀ ਕੈਪੀਟਲ ਲੈਟਰ 'ਚ ਹੋਣੀ ਚਾਹੀਦੀ ਹੈ, ਸਮੋਲ ਲੈਟਰ 'ਚ ਨਹੀਂ ਹੋਣੀ ਚਾਹੀਦੀ। ਇਹ ਡਿਟੇਲ ਭਰਨ ਤੋਂ ਬਾਅਦ ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ। ਆਹ ਸਾਈਡ 'ਤੇ ਖੁੰਝੇ 'ਤੇ ਨੈਕਸਟ ਲਿਖਿਆ ਹੋਇਆ। ਇੱਥੇ ਆਪਾਂ ਕੀ ਕਰਨਾ, ਆਪਣੀ ਫੋਟੋ ਅਪਲੋਡ ਕਰਨੀ ਹੈ ਅਤੇ ਬੱਚੇ ਦੇ ਸਾਈਨ ਅਪਲੋਡ ਕਰਨੇ ਨੇ। ਇਹਨਾਂ ਨੂੰ ਅਪਲੋਡ ਕਰਨ ਵਾਸਤੇ ਚੂਜ਼ ਫਾਈਲ 'ਤੇ ਆਪਾਂ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਚੂਜ਼ ਫਾਈਲ 'ਤੇ ਕਲਿੱਕ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਕੇ ਆ ਜਾਊਗਾ। ਇਹਨੂੰ ਉੱਤੇ ਥੱਲੇ ਜਿੱਥੇ ਮਰਜ਼ੀ ਐਡਜਸਟ ਕਰ ਲਿਓ। ਪ੍ਰੋਪਰ ਫੇਸ ਹੈ ਜਿਹੜਾ ਤੁਹਾਡਾ, ਉਹ ਵਿਜ਼ੀਬਲ ਹੋਣਾ ਚਾਹੀਦਾ। ਕ੍ਰੋਪ ਫੋਟੋ 'ਤੇ ਕਲਿੱਕ ਕਰਿਓ। ਜਦੋਂ ਫੋਟੋ 'ਤੇ ਕਲਿੱਕ ਕਰਾਂਗੇ ਤਾਂ ਆਹ ਦੇਖੋ, ਫੋਟੋ ਅਪਲੋਡ ਹੋ ਗਈ। ਇਸੇ ਤਰ੍ਹਾਂ ਹੀ ਆਪਾਂ ਸਾਈਨ ਅਪਲੋਡ ਕਰਾਂਗੇ। ਆਹ ਦੇਖੋ, ਇੱਥੇ ਫੋਟੋ ਵੀ ਅਪਲੋਡ ਹੋ ਗਈ ਅਤੇ ਸਾਈਨ ਵੀ ਅਪਲੋਡ ਹੋ ਗਏ। ਇਹ ਜਦੋਂ ਅਪਲੋਡ ਹੋ ਗਏ, ਫਿਰ ਆਪਾਂ ਸੇਵ 'ਤੇ ਕਲਿੱਕ ਕਰਾਂਗੇ। ਜਦੋਂ ਆਪਾਂ ਸੇਵ 'ਤੇ ਕਲਿੱਕ ਕਰਤਾ, ਇੱਕ ਨਵਾਂ ਇੰਟਰਫੇਸ ਖੁੱਲ੍ਹੇਗਾ। ਉਹ ਇੰਟਰਫੇਸ 'ਚ ਇਹ ਆਪਾਂ ਨੂੰ ਪੁੱਛੂ ਕਿ ਆਪਾਂ ਸਾਰੀ ਡਿਟੇਲ ਜਿਹੜੀ ਫਿਲ ਕਰੀ ਹੈ, ਉਹ ਆਪਣੀ ਕਰੈਕਟ ਹੈ, ਉਹ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਜਦੋਂ ਫੋਟੋ ਅਪਲੋਡ ਕਰੋਗੇ, ਇੱਕ ਗੱਲ ਦਾ ਖਾਸ ਧਿਆਨ ਰੱਖਿਓ, ਜਿਹੜੀ ਫੋਟੋ ਦੀ ਬੈਕ ਸਾਈਡ ਹੈ ਉਹ ਬਿਲਕੁਲ ਵਾਈਟ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਇਸ ਤਰ੍ਹਾਂ ਤੁਸੀਂ ਫੋਟੋ ਅਪਲੋਡ ਕਰਨੀ ਹੈ, ਨਹੀਂ ਤਾਂ ਫੋਟੋ ਤੁਹਾਡੀ ਅਪਲੋਡ ਹੀ ਨਹੀਂ ਹੋਣੀ ਹੈਗੀ। ਫਿਰ ਇੱਥੇ ਆਪਾਂ ਨੈਕਸਟ 'ਤੇ ਕਲਿੱਕ ਕਰਾਂਗੇ। ਜਦੋਂ ਨੈਕਸਟ 'ਤੇ ਕਲਿੱਕ ਕਰਾਂਗੇ, ਇਹ ਇੰਟਰਫੇਸ ਖੁੱਲ੍ਹੇਗਾ। ਇੱਥੇ ਆਪਾਂ ਦੇਖਣੀ, ਆਪਣੀ ਸਾਰੀ ਡਿਟੇਲ ਚੈੱਕ ਕਰਨੀ ਹੈ ਕਿ ਨਾਮ ਵਗੈਰਾ ਜਿਹੜਾ ਉਹ ਸਹੀ ਭਰਿਆ ਹੋਇਆ। ਜੇ ਸਹੀ ਹੋਇਆ ਤਾਂ ਇਸ 'ਤੇ ਕਲਿੱਕ ਕਰ ਦਿਓ, ਮੇਰੇ ਦੁਆਰਾ ਭਰੀ ਗਈ ਸੂਚਨਾ। ਇਸ 'ਤੇ ਕਲਿੱਕ ਕਰੋਗੇ, ਫਾਈਨਲ ਸਬਮਿਟ। ਫਾਈਨਲ ਸਬਮਿਟ ਕਰਨ ਤੋਂ ਬਾਅਦ ਇੱਕ ਆਪਣੇ ਕੋਲ ਡਿਟੇਲ ਖੁੱਲ੍ਹ ਕੇ ਆਊ, ਉਸ ਨੂੰ ਆਪਾਂ ਫੇਰ ਫਾਈਨਲ ਸਬਮਿਟ 'ਤੇ ਕਲਿੱਕ ਕਰ ਦਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਖੁੱਲੂ। ਇੱਥੇ ਦੇਖ ਲਿਓ ਤੁਸੀਂ, ਪ੍ਰਿੰਟ ਦੀ ਆਪਸ਼ਨ ਆ ਜਾਊਗੀ। ਪ੍ਰਿੰਟ 'ਤੇ ਕਲਿੱਕ ਕਰਾਂਗੇ ਤਾਂ ਜਿਹੜਾ ਆਪਾਂ ਫੋਰਮ ਭਰਿਆ ਉਹ ਆਪਣਾ ਕੰਪਲੀਟ ਹੋ ਗਿਆ ਅਤੇ ਇਹਦਾ ਆਪਾਂ ਪ੍ਰਿੰਟ ਕਰਕੇ ਸੇਵ ਕਰਕੇ ਕਿਸੇ ਪਾਸੇ ਰੱਖ ਲੈਣਾ। ਇਸ ਤਰ੍ਹਾਂ ਪ੍ਰਿੰਟ 'ਤੇ ਕਲਿੱਕ ਕਰੋ, ਸੇਵ ਐਜ ਪੀ ਡੀ ਐਫ ਕਰੋ। ਇਹ ਹੁਣ ਆਪਣੇ ਕੋਲ ਆਪਣੇ ਮੋਬਾਇਲ 'ਚ ਸੇਵ ਹੋ ਗਿਆ। ਇਨ ਫਿਊਚਰ ਵਾਸਤੇ ਤੁਸੀਂ ਰੱਖ ਲੈਣਾ। ਇਹ ਜਦੋਂ ਤੁਹਾਡੇ ਐਡਮਿਟ ਕਾਰਡ ਵਗੈਰਾ ਆਉਣਗੇ, ਉਸ ਇਹਦੀ ਦੁਬਾਰਾ ਫੇਰ ਜ਼ਰੂਰਤ ਪਊਗੀ। ਧੰਨਵਾਦ। ਜੇ ਕਿਸੇ ਨੂੰ ਨਾ ਕੁਛ ਸਮਝ ਆਇਆ ਤਾਂ ਕਮੈਂਟ ਬਾਕਸ ਖਾਲੀ ਪਿਆ, ਕਮੈਂਟ ਕਰ ਦਿਓ, ਕੋਈ ਨਾ ਤੁਹਾਡੀ ਬਣਦੀ ਮਦਦ ਕੀਤੀ ਜਾਊਗੀ। ਬਹੁਤ ਬਹੁਤ ਧੰਨਵਾਦ।